ਉੱਥੇ ਇਹ ਗੱਲ ਹੈ, ਉਹਨਾਂ ਲਿਖਿਆ ਕਿ ਭਾਈ ਸੂਰਜ ਜਿਹੜਾ ਹੈ ਉਹ ਪਾਣੀ ਬਰਸਾਉਣ ਲੱਗ ਪਵੇ ਠੰਡਾ, ਧਰਤੀ ਉਤਾਂਹ ਨੂੰ ਪਾਣੀ ਸੁੱਟਣ ਲੱਗ ਪਵੇ, ਚੰਦਰਮਾ ਅੱਗ ਸਿੱਟੇ, ਇਹ ਗੱਲਾਂ ਬੇਸ਼ੱਕ ਹੋ ਜਾਣ, ਪਰ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਹੁਕਮ ਰੌਲੀ ਪਵੈ ਦੇਸ਼ ਸਭ ਰੁਲੇ, ਇਹ ਨਹੀਂ ਹਟਣਾ।
ਵਿਵੇਕ ਦਾ ਅਰਥ ਹੈ ਵਿਚਾਰ ਤੇ ਅਵਿਚਾਰ। ਉੱਥੇ ਜੋ ਕੁਝ ਲਿਖਿਆ ਹੈ, ਉਹਦੇ ਅਨੁਸਾਰ ਮੈਂ ਦਲੀਪ ਸਿੰਘ ਆਪਣੇ ਵਿਚਾਰ ਵਾਲੇ, ਵਿਵੇਕ ਵਾਲੇ ਪ੍ਰਣ ਤੋਂ ਨਹੀਂ ਟਲਾਂਗਾ। ਉਹ ਕਬਿਤ ਨਹੀਂ, ਉਹ ਇੱਕ ਛੰਦ ਹੈ, ਆਪ ਜੀ ਨੂੰ ਚਾਰ ਤੁਕਾਂ ਉਹ ਸੁਣਾ ਦੇਣਾ। ਅਰੁਣ ਪਛਮੈ ਉਗਵੈ, ਅਰੁਣ ਪਛਮੈ ਉਗਵੈ, ਬਰਣ ਉੱਤਰ ਦਿਸ ਤੱਕੈ। ਸੂਰਜ ਲਹਿੰਦਿਓਂ ਚੜ੍ਹ ਪਵੇ, ਪਾਣੀ ਤਾਂਹ ਨੂੰ ਬਰਸਣ ਲੱਗ ਪਵੇ, ਮੇਰ ਪੰਖ ਕਰ ਉਡੈ, ਪਹਾੜ ਨੂੰ ਖੰਭ ਲੱਗ ਕੇ ਉੱਡ ਜਾਵੇ, ਸਰਬ ਸਾਇਰ ਜਲ ਸੁੱਕੈ, ਸਾਰੇ ਹੀ ਸਮੁੰਦਰ ਸੁੱਕ ਜਾਣ, ਕੋਲ ਦਾੜ੍ਹ ਕੜ ਮੁੜੈ, ਸਿਮਟ ਫਣੀਅਰ ਫਣ ਫੁੱਟੈ, ਸ਼ੇਸ਼ਨਾਗ ਦੀ ਫਣ ਜਿਹੜੀ ਹੈ ਉਹ ਵੀ ਫਟ ਜਾਵੇ, ਉਲਟ ਜਾਨਵੀ ਬਹੈ, ਸਤ ਹਰੀਚੰਦੈ ਹਟੈ। ਗੰਗਾ ਉਲਟੀ ਵਹਿਣੀ ਸ਼ੁਰੂ ਹੋ ਜਾਵੇ, ਹਰੀਚੰਦ ਦਾ ਸਤ ਵੀ ਜੇ ਟਲ ਜਾਵੇ, ਉਹ ਵੀ ਹਟ ਜਾਵੇ। ਸੰਸਾਰ ਉਲਟ ਪਲਟ ਹੋਵੈ, ਧਸਕ ਧੌਲ ਧਰਣੀ ਵਟੈ। ਸੰਸਾਰ ਵੀ ਉਲਟ ਪਲਟ ਹੋ ਜਾਵੇ ਅਤੇ ਧਰਤੀ ਵੀ ਫਟ ਜਾਵੇ। ਸੁਨ ਨਿਰਿਪ ਅਬਿਬੇਕ, ਸੁਨ ਨਿਰਿਪ ਅਬਿਬੇਕ, ਹੇ ਅਵਿਚਾਰ, ਵਿਚਾਰ ਰਹਿਤ ਸੰਤ ਜਗਤਾਰ ਸਿੰਘ ਜੀ ਤੇ ਠਾਕੁਰ ਉਦੇ ਸਿੰਘ ਜੀ, ਇਹ ਸੁਣੋ, ਸੁਨ ਨਿਰਿਪ ਅਬਿਬੇਕ, ਵਿਵੇਕ ਭਟ, ਤਦਪ ਨਾ ਲਟ ਸੰਜਮ ਤੇ ਹਟੈ। ਮੈਂ ਆਪਣੇ ਵਚਨ ਤੋਂ, ਪੰਥ ਜੋੜਨ ਵਾਲੇ ਪ੍ਰਣ ਤੋਂ ਮੈਂ ਨਹੀਂ ਟਲਾਂਗਾ, ਮੈਂ ਆਪਣੇ ਯਤਨਾਂ ਵਿੱਚ ਯਤਨਸ਼ੀਲ ਹੀ ਰਵਾਂਗਾ।
ਤੇਰਾ ਸਿੱਖ ਨਾ ਸਿਦਕ ਤੋਂ ਡੋਲੇ, ਓ ਜੀ ਧਰਤੀ ਨਿਸੰਗ ਡੋਲ ਜੇ। ਓ ਸਿੱਖ ਨਾ ਸਿਦਕ ਤੋਂ ਡੋਲੇ, ਧਰਤੀ ਨਿਸੰਗ ਡੋਲ ਜੇ। ਓ ਸਿੱਖ ਨਾ ਸਿਦਕ ਤੋਂ ਡੋਲੇ, ਧਰਤੀ ਨਿਸੰਗ ਡੋਲ ਜੇ। ਸਿੱਖ ਨਾ ਸਿਦਕ ਤੋਂ ਡੋਲੇ, ਧਰਤੀ ਨਿਸੰਗ ਡੋਲ ਜੇ।
ਓ ਧਰਤੀ ਨਿਸ਼ੰਗ ਡੋਲ ਜੇ।
ਸਾਡਾ ਫਰਜ਼ ਹੈ, ਅਸੀਂ ਸਿੱਖ ਹਾਂ ਉਸ ਗੁਰੂ ਦੇ ਜਿਸ ਨੇ ਸਾਨੂੰ ਵੰਡ ਛਕਣ ਦੀ ਜਾਚ ਦੱਸੀ ਸੀ। ਅੱਗੇ ਬੜਾ ਅਜੇ ਭਿਆਨਕ ਸਮਾਂ ਹੈ, ਅਜੇ ਬਹੁਤ ਕੁਝ ਹੋਣ ਵਾਲਾ ਹੈ। 12 ਕੋਹਾਂ ਤੇ ਦੀਵਾ ਬਲਣ ਦਾ ਹੁਕਮ ਹੈ ਸਤਿਗੁਰਾਂ ਦਾ। ਤੁਸੀਂ ਦੇਖਦੇ ਹੋ ਕਿ ਉਹ ਬੰਬ ਬਣੇ ਹਨ। ਅਸੀਂ ਸੁਣਦੇ, ਮਾਤਾ ਜੀ ਬਚਨ ਕਰਦੇ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਭੈਣੀ ਸਾਹਿਬ ਵਿੱਚ ਉਸ ਰਾਮਦਾਸਪੁਰ ਵਿੱਚ ਪਿੱਪਲਾਂ ਦੇ ਦਰਖਤ ਮਸ਼ਕਾਂ ਦੇ ਪਾਣੀ ਨਾਲ ਪਾਲੇ ਹੋਏ ਨੇ, ਆਪ ਪਾਣੀ ਪਾ ਕੇ। ਸਿੱਖਾਂ ਨੇ ਪੁੱਛਣਾ, ਕਹਿਣਾ ਭਾਈ ਰੌਲਾ ਪਵੇਗਾ, ਰੂਸ ਆਵੇਗਾ, ਇਹ ਪਿੱਪਲਾਂ ਦੀਆਂ ਜੜ੍ਹਾਂ ਦੇ ਮੁੱਢਾਂ ਤੋਂ ਨਿਸ਼ਾਨ ਤੋਂ ਅਸੀਂ ਮੁੜ ਕੇ ਭੈਣੀ ਸਾਹਿਬ ਭਾਲਾਂਗੇ ਤੇ ਕੱਖ ਨਹੀਂ ਰਹਿਣਾ। ਭਾਈ ਰਾਤੋਂ ਰਾਤ ਰੂਸ ਆ ਜਾਣਗੇ। ਅਸੀਂ ਹੁਣ ਸੋਚੀਏ ਉਸ ਵੇਲੇ ਕਿ ਭੈਣੀ ਸਾਹਿਬ ਤੋਂ 130 ਮੀਲ ਦੇ ਕਰੀਬ ਲਾਹੌਰ ਹੈ, 170 ਮੀਲ ਅੱਗੇ ਰਾਵਲਪਿੰਡੀ ਹੈ, 300 ਮੀਲ ਇਹ ਸਫ਼ਰ ਹੈ, 114 ਮੀਲ ਪਿਸ਼ੌਰ ਹੈ, 414, 200 ਮੀਲ ਅੱਗੇ ਕਾਬਲ ਹੈ, 614 ਹੋ ਜਾਂਦਾ ਹੈ। ਉਦੋਂ ਵੀ ਅੱਗੇ 100 ਕੋਹ ਪੈਂਡਾ, 125 ਮੀਲ ਬੁਖਾਰਾ ਹੈ, 725 ਮੀਲ ਸਫ਼ਰ ਹੈ। ਰਾਤ ਰਾਤ ਕਿਵੇਂ ਆ ਜਾਣਗੇ? ਹੁਣ ਜਦੋਂ ਪਤਾ ਲੱਗਦਾ ਵੀ ਇੱਕ ਘੰਟੇ 'ਚ 750 ਮੀਲ ਚਲੇ ਜਾਂਦੇ ਨੇ ਹਵਾਈ ਜਹਾਜ਼। ਫਿਰ ਅਸੀਂ ਕਹਿੰਦੇ ਸੀ ਵੀ ਏਡੇ ਏਡੇ ਦਰਖਤ ਨੇ ਵੀ ਤੋਪਖਾਨੇ ਲੰਘਣ, ਫੌਜਾਂ ਲੰਘਣ, ਉਦੋਂ ਘੋੜਿਆਂ ਵਾਲੀਆਂ ਤੋਪਾਂ ਸੀਆਂ, ਕੀ ਹੋਵੇਗਾ? ਹੁਣ ਤਾਂ ਹੀ ਪਤਾ ਲੱਗਦਾ ਜੇ ਟੈਂਕਾਂ ਦੇ ਅੱਗੇ ਉਹ ਐਸੀਆਂ ਬੱਤੀਆਂ ਲਾਈਆਂ ਹੋਈਆਂ ਨੇ ਕਿ ਜਿਹੜੀਆਂ ਦਰਖਤਾਂ ਨੂੰ ਸੁਆਹ ਕਰਦੀਆਂ ਜਾਂਦੀਆਂ। ਅਸਮਾਨੀ ਗੋਲੇ ਛੁੱਟਣਗੇ, ਪੁਰਾਣੇ ਨਿਹੰਗ ਸਿੰਘ ਪੜ੍ਹਦੇ ਸੀ, ਡਿੱਗਦੇ ਨੇ ਹੁਣ ਉੱਤੋਂ। ਤੁਸੀਂ ਦੇਖਦੇ ਹੋ, ਬਚੇਗਾ ਕੌਣ? ਸਾਹਿਬਾਂ ਨੇ ਕਿਹਾ ਚੱਕੀ ਪੀਸੀ ਦੀ ਹੈ, ਖਲਕ ਖਲਕ ਖੀਸ ਈਸ ਹਿੰਦੂ ਖਲਕ, ਖਲਕ ਖਲਕ ਖੀਸ ਈਸ ਮੂਸ ਹਿੰਦੂ ਖਲਕ ਪੀਸ ਦਿਖਾਊਂ ਦੀਪ, ਗੁਰੂ ਗੋਬਿੰਦ ਸਿੰਘ ਨੇ ਲਿਖਿਆ। ਫਿਰ ਕਿ ਹੋਊ ਤੇ ਆਟਾ ਸਣੇ ਰਾਜਾ ਪਰਜਾ, ਨਹੀਂ ਦਲੀਆ ਜ਼ਰੂਰ ਹੋ ਜਾਊ। ਬਚੇਗਾ ਕੌਣ? ਬਚੇਗਾ ਉਹ ਜਿਹੜਾ ਨਾਮ ਜਪੇਗਾ, ਜਿਸ ਤਰ੍ਹਾਂ ਕਿੱਲੀ ਦੇ ਕੋਲ ਚੱਕੀ 'ਚ ਦਾਣੇ ਬਚ ਜਾਂਦੇ ਹਨ।
ਕ੍ਰਿਸ਼ਨ ਮਹਾਰਾਜ ਜੀ 16 ਮੰਨਦੇ ਹਨ। ਸੱਚੇ ਪਾਤਸ਼ਾਹ ਕੀ ਗੁਰਬਾਣੀ ਵਿੱਚ ਲਿਖਦੇ ਨੇ, ਆਦਿ ਵਿੱਚ ਕਹਿੰਦੇ ਨੇ 16 ਕਲਾ ਸੰਪੂਰਨ ਫਲਿਆ, ਪਰ ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਠਾਕੁਰ ਅਨੰਤ ਕਲਾ ਵਾਲਾ ਆਇਆ, ਸ਼ਕਤ ਅਨੰਤ ਹੀ ਆਏ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਸੇ ਦੀ ਪੁਸ਼ਟੀ ਕੀਤੀ, ਆਦਿ ਹੈ ਨਹੀਂ ਔਰ ਸਭ ਦੀ ਆਦਿ ਹੋਈ ਹੈ, ਹੋਰ ਕੋਈ ਨਹੀਂ ਹੈ ਤੋਂ ਪਹਿਲਾਂ।
ਔਰ ਅਜੇ ਬੜਾ ਕੰਮ ਰਹਿੰਦਾ ਹੈ ਜਿਹੜਾ ਸਤਿਗੁਰਾਂ ਨੇ ਕਰਨਾ ਹੈ। ਉਹ ਬੁੱਲ੍ਹੇ ਨੂੰ ਕਿਸੇ ਨੇ ਆਖਿਆ ਸੀ, ਬੁੱਲ੍ਹਿਆ ਕਿ ਜੇ ਕੋਈ ਤੈਨੂੰ ਕਾਫਰ ਆਖੇ ਤੂੰ ਆਹੋ ਹੀ ਆਹੋ ਆਖ। ਕੂਕਿਆਂ ਦੇ ਜੁੰਮੇ, ਅਸੀਂ ਤੇ ਉਹ ਕੂਕੇ ਹੀ ਨਹੀਂ ਰਹੇ, ਸਾਡੇ ਤੇ ਹਿੱਸਾ ਨਹੀਂ ਰਹਿ ਗਿਆ ਉਹਨਾਂ ਕੂਕਿਆਂ ਦਾ, ਜਿਨ੍ਹਾਂ ਦੀਆਂ ਜ਼ਿੰਦਗੀਆਂ ਇਸੇ ਖਾਹਿਸ਼ ਵਿੱਚ ਨਿਭੀਆਂ ਕਿ ਕਣਕਾਂ ਵੱਢਣ ਦੇ ਦਿਨ ਆਉਣਗੇ, ਭਾਣਾ ਵਰਤੂਗਾ, ਸਤਿਗੁਰਾਂ ਦੇ ਦਰਸ਼ਨ ਹੋਣ, ਧਰਤੀ ਉੱਤੇ ਲੋਹੇ ਦਾ ਸੁਹਾਗਾ ਫਿਰੇਗਾ। ਉਹ ਉਸੇ ਤਰ੍ਹਾਂ ਆਪਣੀਆਂ ਜ਼ਿੰਦਗੀਆਂ 'ਚ ਖਾਹਿਸ਼ਾਂ ਲੈ ਕੇ, ਪਰ ਉਹ ਜਾਂਦੇ ਨਹੀਂ ਕਿਤੇ। ਕਿਉਂ? ਬਾਬੇ ਸ਼ਾਮ ਸਿੰਘ ਹੋਰੀ ਸਰਹਾਲੀ ਵਾਲੇ, ਸੰਤਾ ਜੀਵਨ ਸੁਰਾਂ ਦੇ ਪਿਤਾ, ਸਤਿਗੁਰਾਂ ਦਾ ਦਰਸ਼ਨ ਕਰਨ ਰੰਗੂਨ ਆਏ। ਉੱਥੇ ਆ ਕੇ ਅਰਜ਼ ਕਰਦੇ ਹਨ, ਸੱਚਿਆ ਪਾਤਸ਼ਾਹ ਕਦੋਂ ਦਰਸ਼ਨ ਦਿਓਗੇ? ਕਈ ਸਿੱਖ ਚੜ੍ਹ ਗਏ, ਕਈ ਸਿੱਖ ਬੇਸਿੱਧਕ ਹੋ ਗਏ, ਕਈ ਬੁੱਢੇ ਹੋ ਗਏ। ਸਤਿਗੁਰ ਕਹਿੰਦੇ ਨੇ, ਭਾਈ ਸ਼ਾਮ ਸਿਆਂ, ਜਿਹੜੇ ਚੜ੍ਹ ਗਏ ਉਹ ਵਿੱਚ ਆ ਗਏ ਨੇ, ਜਦੋਂ ਅਸੀਂ ਆਵਾਂਗੇ ਉਹਨਾਂ ਨੂੰ ਪਿਛਲੇ ਜਨਮ ਦਾ ਪਤਾ ਲੱਗ ਜਾਏਗਾ। ਜਿਹੜੇ ਬੁੱਢੇ ਹੋ ਗਏ ਉਹਨਾਂ ਵਾਸਤੇ ਘਿਓ ਰੱਖਿਆ ਹੋਇਆ ਹੈ। ਪੜ੍ਹੋ ਗੁਰੰਦਨਾਮਾ, ਸਾਹਿਬਾਂ ਨੇ ਅਟਕ ਦੇ ਕੰਢੇ ਉੱਤੇ ਜਾ ਕੇ ਕਾਇਆ ਕਰਤ ਗੁਰੂ ਤਬ ਕਰੈ, ਦੁਆਦਸ਼ ਵਰਖ ਆਯੂ ਤਬ ਤਰੈ। ਸਤਿਗੁਰੂ ਰਾਮ ਸਿੰਘ ਜੀ ਨੇ ਉਸੇ ਚੋਲੇ ਚ ਆ ਕੇ ਫਿਰ 12 ਵਰਸ ਦੇ ਬਣਨਾ ਔਰ ਸਾਰਿਆਂ ਨੂੰ ਬਣਾਉਣਾ। ਉਹਨਾਂ ਵਾਸਤੇ ਘਿਓ ਰੱਖਿਆ ਹੋਇਆ ਹੈ, ਉਹ ਜਵਾਨ ਹੋ ਜਾਣਗੇ 12-12 ਸਾਲ ਦੇ। ਜਿਹੜੇ ਬੇਸਿੱਧਕ ਹੋ ਗਏ, ਜਦੋਂ ਆਵਾਂਗੇ ਜਿਸ ਤਰ੍ਹਾਂ ਪਹਿਲ ਸ਼ਿਲੇ ਦਾ ਮੀਂਹ ਪਏ ਤੋਂ ਡੱਡੂ ਗੁੜਾਂ ਗੁੜਾਂ ਕਰ ਉੱਠਦੇ ਨੇ ਸਭ, ਫਿਰ ਸਿੱਖ ਬਣ। ਇਹ ਜੋ ਕੁਛ ਬਣਿਆ, ਮੈਂ ਰਾਤ ਅਰਜ਼ ਕਰੀ ਸੀ ਕਿ 1928 ਜਨਕ ਦੇਸ਼ ਦੇ ਬਿਰਹਿ ਸਦਾਵਾ ਹੈ, ਗੁਰੂ ਗੋਬਿੰਦ ਸਿੰਘ ਨੇ ਲਿਖਿਆ। ਫਿਰ ਲਿਖਿਆ ਸਗਲ ਦੀਪ ਭਵਨ ਮੈਂ ਜਾਹੀ, ਹੋਇ ਕਿਰਪਾਲ ਸਭ ਦਰਸ ਦਿਖਾਈ। ਉਹ ਕੋਈ ਕੂਕਿਆ ਇੰਨੀਆਂ ਕਦਾਈ ਨਹੀਂ ਰਾਮ ਸਿੰਘ, ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਸ ਨੇ ਸਾਰਿਆਂ ਉੱਤੇ ਕਿਰਪਾ ਕਰਨੀ ਹੈ। ਔਰ ਫਿਰ ਸਤਿਗੁਰਾਂ ਨੇ ਕਿਹਾ ਕਿ ਮੈਂ ਪੱਥਰਾਂ ਨੂੰ ਵੀ ਨਾਮ ਜਪਾਉਣਾ ਹੈ, ਦਰਖਤਾਂ ਨੂੰ ਵੀ ਨਾਮ ਜਪਾਉਣਾ ਹੈ, ਪਸ਼ੂਆਂ ਪੰਛੀਆਂ ਨੂੰ ਵੀ ਜਪਾਉਣਾ, ਮੇਰੇ ਵਾਸਤੇ ਹੁਕਮ ਇਸੇ ਤਰ੍ਹਾਂ ਹੈ। ਇਹ ਮੜਾ ਕਹਿੰਦੇ ਸਨ ਆਪਣੇ ਸਰੀਰ ਨੂੰ, ਇਹ ਓਨਾ ਚਿਰ ਨਹੀਂ ਚੱਲ ਸਕਦਾ ਜਿੰਨਾ ਚਿਰ ਧਰਤੀ ਉੱਤੇ ਧਰਮ ਨਹੀਂ ਵਰਤਦਾ, ਗਊ ਦੇ ਗਲ ਤੋਂ ਛੁਰੀ ਨਹੀਂ ਲਹਿੰਦੀ। ਅਜੇ ਤੱਕ ਇਹਨਾਂ ਨਾਲੋਂ ਬਹੁਤੀਆਂ ਮਰਦੀਆਂ ਨੇ।
ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲਿਖਿਆ ਹੈ, ਸਤਿਗੁਰੂ ਰਾਮ ਸਿੰਘ ਜੀ ਦਾ ਸਰੀਰ ਕਰਕੇ ਉਸ ਰੂਪ ਵਿੱਚ 250 ਸਾਲ ਰਹਿਣਾ। ਪੰਜ ਪਚਾਸ ਦੇਹ ਰਹਿ ਸੰਧਾ, ਪੰਜ ਪੰਜਾਹੇ। ਦੇਖੋ, ਭੁਲੇਖੇ 'ਚ ਪੈ ਕੇ ਮੈਂ ਵੀ ਬੜੀ ਵਾਰ ਭੁੱਲਦਾ। ਇਹ ਜੀਵ ਬਣਿਆ ਹੋਇਆ ਹੀ ਹੈ, ਖਬਰ ਨਹੀਂ ਕਿੰਨੀ ਵੇਰ ਇਹ ਦਿਨ 'ਚ ਭੁੱਲਦਾ ਹੈ, ਕਿੰਨੀ ਵੇਰ ਇਹਦੇ ਨਾਲ ਕੁਛ ਹੁੰਦਾ। ਭੁੱਲਣੇ ਦਾ ਉਹ ਹੀ ਹੈ ਜਦੋਂ ਇਹਨੂੰ ਉਹ ਭੁੱਲ ਜਾਂਦਾ ਹੈ। ਖਾਣਾ ਪੀਣਾ ਹੱਸਣਾ ਬਾਅਦ, ਉਹ ਕਹਿੰਦੇ ਜਬ ਲਗ ਹਿਰਦੈ ਨਾ ਆਵੇ ਯਾਦ। ਤੇ ਯਾਦ ਵਾਲੇ ਉਹੀ ਜਿਹੜੇ ਤੇ ਸਤਿਗੁਰੂ ਨੇ ਕਿਰਪਾ ਕਰੀ ਹੈ, ਜਿਨ੍ਹਾਂ ਨ ਵਿਸਰੈ ਨਾਮ ਸੇ ਕਿਨੇਹਿਆ, ਉਹ ਭੇਦ ਨ ਜਾਣੋ ਮੂਲ ਸਾਈਂ ਜਿਹਾ। ਉਹਦਾ ਰੂਪ ਹੋ ਜਾਂਦੇ ਨੇ, ਹਰ ਕਾ ਸੇਵਕ ਹਰੀ ਜਿਹਾ। ਤਾਂ ਭਾਈ ਪੜੋ ਵਡਤੀਰਥ ਦੀ ਸਾਖੀ।